ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵਾਏ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਬੈਰਾੜੀ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਹਨ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰੀ ਪਰਮਾਤਮਾ ਦਾ ਸੇਵਕ, ਹਰੀ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਪ੍ਰਾਣੀ ਸਦਾ ਹਰੀ ਪਰਮਾਤਮਾ ਦੇ ਹੀ ਗੁਣ ਗਾਉਂਦਾ ਹੈ। ਪਿਆਰਿਓ, ਜੇ ਕੋਈ ਉਸ ਦੀ ਨਿੰਦਿਆ ਵੀ ਕਰੇ ਨਾ, ਤੇ ਉਹ ਆਪਣਾ ਸੁਭਾਅ ਨਹੀਂ ਬਦਲਦਾ।
ਉਹ ਸਦਾ ਹੀ ਪਰਮੇਸ਼ਰ ਦੇ ਗੁਣ ਗਾਉਂਦਾ ਰਹਿੰਦਾ ਹੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਜੋ ਪਰਮੇਸ਼ਰ ਦੇ ਹੁਕਮ ਵਿੱਚ ਪਿਆਰਿਓ ਹੁੰਦਾ ਹੈ, ਜੋ ਉਸ ਸੁਆਮੀ ਦੇ ਹਰੀ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਹੈ, ਉਸੇ ਤਰੀਕੇ ਦੇ ਨਾਲ ਹੀ ਅਸੀਂ ਕਾਰ ਕਰਦੇ ਹਾਂ। ਹਰ ਆਪੇ ਹੀ ਮੱਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਪਿਆਰਿਓ, ਜੇ ਪਰਮੇਸ਼ਰ ਤਰੁੱਠ ਜਾਵੇ ਤੇ ਸਾਨੂੰ ਮੱਤ ਬਖਸ਼ਿਸ਼ ਕਰਦਾ ਹੈ। ਜੇ ਪਰਮਾਤਮਾ ਆਪਣੇ ਸੁਭਾਅ ਨਾਲ ਚੱਲਦਾ ਰਹੇ ਤੇ ਪਿਆਰਿਓ ਫਿਰ ਕਿਤੇ ਨਾ ਕਿਤੇ ਅਸੀਂ ਗਲਤ ਹੋਵਾਂਗੇ ਤੇ ਬੋਲ ਬੁਲਾਰਾ ਵੀ ਹੋਵੇਗਾ। ਹਰਿ ਆਪੇ ਬੋਲ ਬੁਲਾਵੇ। ਸੋ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਬੜੀ ਕਠਿਨ ਸੇਵਾ ਕੀਤੀ ਬਜ਼ੁਰਗ ਅਵਸਥਾ ਦੇ ਵਿੱਚ, ਪਹਿਲਾਂ ਤਾਂ ਉਹ ਦੇਵੀ ਦੇ ਭਗਤ ਸਨ, ਹਰ ਛਮਾਹੀ ਬਾਅਦ ਉਹ ਯਾਤਰਾ ਤੇ ਜਾਂਦੇ ਸਨ। ਇੱਕ ਵਾਰ ਇੱਕ ਸਾਧੂ ਨਾਲ ਰਲ ਗਿਆ, ਪਿਆਰ ਦੀਆਂ ਬਾਤਾਂ ਕਰਦੇ ਆਉਂਦੇ ਨੇ, ਸਾਧੂ ਬੜਾ ਖੁਸ਼ ਹੋਇਆ। ਹੁਣ ਗੁਰੂ ਅਮਰਦਾਸ ਜੀ ਨੇ ਪੁੱਛਿਆ ਸਾਧੂ ਨੂੰ, ਭਾਈ ਪ੍ਰਸ਼ਾਦਾ ਪਾਣੀ ਛਕ ਕੇ ਜਾਵੀਂ, ਨਾਲੇ ਆਰਾਮ ਕਰ ਲਾ, ਰਸਤਾ ਬੜਾ ਪੈਂਡਾ ਤੈਅ ਕਰਕੇ ਆਇਆ, ਚੱਲ ਕੇ ਆਇਆ। ਸਾਧੂ ਬੜਾ ਪ੍ਰਸੰਨ ਹੋਇਆ, ਇਸ਼ਨਾਨ ਪਾਣ ਕਰਵਾਇਆ, ਲੰਗਰ ਪਾਣੀ ਤਿਆਰ ਕੀਤਾ। ਪਿਆਰੇ, ਜਦੋਂ ਲੰਗਰ ਅੱਗੇ ਰੱਖਿਆ ਤੇ ਬਾਬਾ ਅਮਰਦਾਸ ਜੀ ਵੀ ਕੋਲ ਬੈਠ ਗਿਆ। ਉਹ ਸਾਧੂ ਨੇ ਪੁੱਛਿਆ, ਭਲਿਆ ਬੜੇ ਭਲੇ ਕੰਮ ਕਰਦਾ ਹੈ, ਤੇਰਾ ਗੁਰੂ ਕੌਣ ਹੈ? ਹੁਣ ਬਜ਼ੁਰਗ ਅਵਸਥਾ ਹੋ ਗਈ ਪਿਆਰਿਓ, ਗੁਰੂ ਤਾਂ ਅਜੇ ਧਾਰਿਆ ਹੀ ਨਹੀਂ। ਕਹਿਣ ਲੱਗੇ, ਮੇਰਾ ਗੁਰੂ ਅਜੇ ਕੋਈ ਨਹੀਂ, ਮੈਂ ਤਾਂ ਗੁਰੂ ਬਣਾਇਆ ਹੀ ਕੋਈ ਨਹੀਂ। ਹੱਥ ਨਾਲ ਥਾਲੀ ਵਗਾ ਕੇ ਪਰਾਂ ਮਾਰੀ, ਕਹਿੰਦਾ ਨਗੁਰੇ ਦੇ ਹੱਥੋਂ ਖਾਣਾ ਖਾਣ ਲੱਗਾ ਸੀ, ਤੇਰਾ ਗੁਰੂ ਹੀ ਨਹੀਂ, ਤੇਰੇ ਕੋਲੋਂ ਖਾਣਾ ਮੈਂ ਨਹੀਂ ਖਾ ਸਕਦਾ। ਥਾਲੀ ਵਗਾ ਕੇ ਪਰਾਂ ਮਾਰੀ ਔਰ ਬਾਬੇ ਅਮਰਦਾਸ ਦੇ ਮਨ ਤੇ ਏਡੀ ਵੱਡੀ ਠੇਸ ਪਹੁੰਚੀ ਪਿਆਰਿਓ। ਉਸ ਦੀ ਜਿਹੜੀ ਨੂੰਹ ਸੀ ਉਹ ਬਾਬੇ ਨਾਨਕ ਦੀ ਬਾਣੀ ਪੜ੍ਹਦੀ ਹੁੰਦੀ ਸੀ ਉਸ ਸਮੇਂ, ਜਦੋਂ ਮਧਾਣੀਆਂ ਪਾਉਣੀਆਂ ਪਿਆਰਿਓ, ਤੇ ਆਸਾ ਦੀ ਵਾਰ ਦੇ ਸ਼ਬਦ ਜਿਹੜੇ ਨੇ ਉਹ ਬੀਬੀ ਨੇ ਗਾਉਣੇ। ਤੇ ਜਦੋਂ ਉਹ ਗੱਲ ਮਨ ਦੇ ਉੱਤੇ ਤੀਰ ਵਾਂਗੂ ਵੱਜੀ ਸੀ ਤੇ ਕਹਿਣ ਲੱਗਾ, ਪੁੱਤਰ ਇਹ ਕਿਹਦੀ ਬਾਣੀ ਪੜ੍ਹਦੀ ਏ?
ਕਹਿਣ ਲੱਗੇ ਜੀ ਇਹ ਬਾਬੇ ਨਾਨਕ ਦੀ ਬਾਣੀ ਹੈ। ਤੇ ਇਸ ਵੇਲੇ ਗੁਰੂ ਅੰਗਦ ਦੇਵ ਜੀ ਗੁਰਤਾ ਗੱਦੀ ਤੇ ਬੈਠੇ ਨੇ, ਕਹਿੰਦੇ ਪੁੱਤਰ ਮੈਨੂੰ ਵੀ ਲੈ ਚੱਲ। ਦਰਸ਼ਨ ਕੀਤੇ, ਨਿਹਾਲ ਹੋਏ। ਆਪਸ ਵਿੱਚ ਕੁੜਮਾਚਾਰੀ ਵੀ ਸੀ, ਉਮਰ ਦੇ ਵਿੱਚ ਵੀ ਵੱਡੇ ਨੇ। ਤੇ ਗੁਰੂ ਸਾਹਿਬ ਨੇ ਸੇਵਾ ਲਾਈ, ਲੰਗਰਾਂ ਦੀ ਸੇਵਾ ਕੀਤੀ। ਤੇ ਪਿਆਰਿਓ ਦਸ ਬਾਰਾਂ ਸਾਲ ਜਲ ਦੀ ਗਾਗਰ ਭਰ ਕੇ ਲਿਆਉਣੀ ਦਰਿਆ ਤੋਂ, ਤੇ ਗੁਰੂ ਸਾਹਿਬ ਦਾ ਲਿਆ ਕੇ ਨਿਤਨੇਮ ਇਸ਼ਨਾਨ ਕਰਾਉਣਾ ਅੰਮ੍ਰਿਤ ਵੇਲੇ। ਅੱਜ ਕੱਲ੍ਹ ਤੇ ਲਾਈਟਾਂ ਬੱਤੀਆਂ ਚੱਲਦੀਆਂ ਨੇ ਪਿਆਰਿਓ, ਉਸ ਟਾਈਮ ਤੇ ਬੱਤੀਆਂ ਨਹੀਂ ਸਨ, ਜਿਵੇਂ ਅੱਜ ਆਪਣੇ ਵੀ ਲਾਈਟ ਨਹੀਂ ਸੀ। ਹੁਣ ਗਾਗਰ ਮੋਢੇ ਤੇ ਰੱਖੀ ਹੋਈ ਹੈ ਤੇ ਲੈ ਕੇ ਜਦੋਂ ਆਉਂਦੇ ਅੱਗੇ ਜਲਾਹਿਆਂ ਦੀਆਂ ਖੱਡੀਆਂ ਪੁੱਟੀਆਂ ਹੋਈਆਂ ਨੇ, ਕਿੱਲਾ ਗੱਡਿਆ ਹੋਇਆ ਦਾਣੇ ਵਾਲਾ, ਪੈਰ ਪਿਆਰਿਓ ਨਾਲ ਟਕਰਾਇਆ ਤੇ ਜਲ ਨਹੀਂ ਡੁੱਲਣ ਦਿੱਤਾ। ਗਾਗਰ ਅਡੋਲ ਉਵੇਂ ਹੀ ਥੱਲੇ ਰੱਖ ਲਈ ਤੇ ਜਲਾਹੀ ਤੇ ਜਲਾਹਿਆ ਸੁੱਤੇ ਪਏ ਸੀ। ਜਦੋਂ ਖੜਕਾ ਸੁਣਿਆ ਕਹਿਣ ਲੱਗੇ, ਜਲਾਹਿਆ ਕਹਿੰਦਾ ਕਿਹੜਾ ਭਾਈ? ਤੇ ਉਹ ਜਲਾਹੀ ਕਹਿੰਦੇ ਕਹਿੰਦੇ ਇਹ ਅਮਰੂ ਨਥਾਵਾਂ ਹੋਣਾ, ਇਹਦਾ ਕੋਈ ਥਾਂ ਨਹੀਂ ਹੈਗਾ, ਇਹ ਕਿੱਥੇ ਆਣ ਕੇ ਕੁੜਮਾਂ ਦੇ ਘਰ ਆਣ ਕੇ ਤੇ ਅੱਧੀ ਰਾਤ ਸਾਨੂੰ ਵੀ ਤੰਗ ਕਰਦਾ, ਗਾਗਰਾਂ ਢੋਂਦਾ ਪਾਣੀ ਦੀਆਂ। ਗੁਰੂ ਸਾਹਿਬ ਕਹਿਣ ਲੱਗੇ ਝੱਲੀਏ ਮੈਂ ਨਥਾਵਾਂ ਨਹੀਂ, ਮੈਂ ਥਾਂ ਵਾਲਾ, ਹੁਣ ਮੈਂ ਗੁਰੂ ਵਾਲਾ ਬਣ ਗਿਆ। ਜਿੰਨਾ ਚਿਰ ਗੁਰੂ ਵਾਲੇ ਨਹੀਂ ਬਣੀਏ ਉਨਾ ਚਿਰ ਨਥਾਵੇਂ ਹੋਈਦਾ ਹੈ, ਕਿਉਂਕਿ ਮਨ ਤੇ ਸੱਟ ਵੱਜੀ ਸੀ ਨਾ ਜੋਗੀ ਵਾਲੀ। ਹੁਣ ਕਹਿੰਦਾ ਮੈਂ ਥਾਂ ਵਾਲਾ, ਇੰਨੀ ਕਹਿ ਕੇ ਗਾਗਰ ਚੁੱਕੀ ਆ ਬੁੱਢੇ ਬਾਰੇ, ਲਿਜਾ ਕੇ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਪਾਣ ਕਰਾਏ ਨੇ। ਤੇ ਉਹੀ ਗੱਲ ਸੱਚ ਹੋ ਗਈ ਕਿ ਉਹ ਜਿਹੜੀ ਜਲਾਹੀ ਸੀ ਝੱਲੀ ਹੋ ਗਈ। ਹੁਣ ਜਲਾਹਿਆ ਉਹਨੂੰ ਲੈ ਕੇ ਆਇਆ, ਕਹਿੰਦੇ ਗਲਤੀ ਹੋ ਗਈ ਸਾਡੇ ਕੋਲੋਂ, ਇਹਦੇ ਮੂੰਹੋਂ ਬਚਨ ਨਿਕਲ ਗਿਆ। ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਠੀਕ ਵੀ ਹੁਣ ਇਹਨੂੰ ਇਹੀ ਅਮਰਦਾਸ ਜੀ ਕਰ ਸਕਦੇ, ਮੇਰੇ ਵੱਸੋਂ ਬਾਹਰ ਹੈ। ਗੁਰਬਾਣੀ ਦੇ ਵਿੱਚ ਪਿਆਰਿਓ ਦਰਜਾ, ਮੇਰੀ ਬਾਧੀ ਭਗਤ ਛਡਾਵੇ, ਬਾਧੇ ਭਗਤ ਨਾ ਛੂਟੇ ਮੋਹੇ। ਸੰਗਤ ਹੋਵੇ ਤੇ ਸਤਿਗੁਰੂ ਨੇ ਕਿਹਾ ਕਿ ਉੱਨੀ ਹਿੱਸੇ ਗੁਰੂ ਤੇ ਇੱਕੀ ਹਿੱਸੇ ਸੰਗਤ, ਪਰ ਹੋਵੇ ਸੰਗਤ ਪਿਆਰਿਓ ਗੁਰੂ ਦੀ, ਗੁਰੂ ਨਾਲ ਜੁੜੀ ਹੋਵੇ ਤੇ ਫਿਰ ਜੋ ਉਹ ਕਹਿ ਦੇਵੇ ਉਹ ਹੋ ਜਾਏਗਾ, ਗੁਰੂ ਵੀ ਨਹੀਂ ਛਡਾ ਸਕਦਾ। ਸੋ ਕਹਿਣ ਲੱਗੇ ਸੰਗਤ ਰੂਪੀ ਗੁਰੂ ਅਮਰਦਾਸ ਜੀ ਇਹ ਛਡਾ ਸਕਦੇ ਨੇ। ਚਲੋ ਭਲਾ ਹੋਇਆ, ਉਹ ਜਲਾਹੀ ਦਾ ਝੱਲ ਖਤਮ ਹੋਇਆ, ਗੁਰੂ ਘਰ ਦੇ ਨਾਲ ਉਹ ਵੀ ਜੁੜ ਗਏ। ਕਹਿਣ ਦਾ ਭਾਵ ਕਿ ਆਪਾਂ ਸ਼ਬਦ ਸਰਵਣ ਕੀਤਾ ਸੀ ਕਿ ਹਰ ਆਪੇ ਬੋਲ ਬੁਲਾਵੇ।
ਉਹ ਸਤਿਗੁਰੂ ਆਪੇ ਬੁਲਾ ਲੈਂਦਾ ਹੈ, ਆਪੇ ਹੀ ਸਿੱਧੇ ਰਾਹ ਪਾ ਦਿੰਦਾ ਹੈ। ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੇ। ਪਿਆਰਿਓ, ਪੰਜਾਂ ਤੱਤਾਂ ਦਾ ਸਰੀਰ ਤੇ ਪੰਜ ਧਾਤਾਂ ਪਾ ਕੇ ਇਸ ਨੂੰ ਚਾਲੂ ਕਰ ਦਿੱਤਾ। ਤੇ ਪਿਆਰਿਓ, ਜਿੰਨੀਆਂ ਦਾਤਾਂ ਸਤਿਗੁਰੂ ਨੇ ਦਿੱਤੀਆਂ, ਅਸੀਂ ਨਸ਼ੁਕਰਿਆਂ ਦਾ ਸ਼ੁਕਰ ਵੀ ਨਹੀਂ ਕਰ ਸਕਦੇ। ਆ ਸਾਰੀ ਰਾਤ ਲਾਈਟ ਖਰਾਬ ਕਰਦੀ ਰਹੀ, ਆਪਾਂ ਗਾਲਾਂ ਕੱਢਦੇ ਰਹੇ ਹਾਂ, ਪਰ ਜਿਹੜੀ ਆਕਸੀਜਨ ਸਤਿਗੁਰੂ ਨੇ ਸਾਨੂੰ ਦਿੱਤੀ ਹੈ, ਇਹਦਾ ਕਦੀ ਸ਼ੁਕਰਾਨਾ ਕੀਤਾ? ਜਿਹੜਾ ਰਿਜ਼ਕ ਸਾਨੂੰ ਸਤਿਗੁਰੂ ਦਿੰਦਾ, ਉਹਦਾ ਸ਼ੁਕਰਾਨਾ ਕੀਤਾ? ਜਿਹੜੇ ਆਬੋ ਹਵਾ, ਜਲ, ਪਾਣੀ, ਹਰ ਇੱਕ ਚੀਜ਼ ਪੰਜ ਤੱਤ ਸਾਨੂੰ ਦਿੱਤੇ ਪਿਆਰਿਓ, ਕਦੇ ਉਸ ਮਾਲਕ ਦਾ ਸ਼ੁਕਰਾਨਾ ਨਹੀਂ ਕਰ ਸਕਦੇ ਅਸੀਂ, ਉਹਦਾ ਦੇਣ ਤਾਂ ਅਸੀਂ ਕੀ ਦੇਣਾ ਹੈ। ਸੋ ਕਹਿਣ ਦਾ ਭਾਵ ਅੱਗੇ ਸਤਿਗੁਰੂ ਕਹਿੰਦੇ ਨੇ, ਜਨ ਨਾਨਕ ਸਤਿਗੁਰ ਮੇਲੇ ਆਪੇ,
ਹਰਿ ਆਪੇ ਝਗਰ ਚੁਕਾਵੇ। ਤੇ ਜਿਸ ਤਰੀਕੇ ਦੇ ਨਾਲ ਉਹ ਜਲਾਹੀ ਦਾ ਝੱਲ ਖਤਮ ਹੋਇਆ, ਜਿਸ ਤਰੀਕੇ ਨਾਲ ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਕਹਿ ਕੇ ਉਹਦਾ ਝੱਲ ਖਤਮ ਕਰਵਾਇਆ, ਪਿਆਰਿਓ, ਸਤਿਗੁਰੂ ਕਹਿੰਦੇ ਨੇ, ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੇ। ਤੇ ਫਿਰ ਝਗੜੇ ਝੇੜੇ ਜਿਹੜੇ ਨੇ ਉਹ ਵੀ ਸਾਰੇ ਖਤਮ ਕਰਾਉਣ ਵਾਲਾ ਉਹ ਸਤਿਗੁਰੂ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਹੀ ਹੈ। ਸਾਨੂੰ ਉਸ ਸਤਿਗੁਰੂ ਦੇ ਹੋ ਕੇ ਰਹਿਣਾ ਚਾਹੀਦਾ ਹੈ, ਸਾਨੂੰ ਉਸ ਸਤਿਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ। ਸਾਡੇ ਕੋਲ ਸੱਚੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਰ ਵੇਲੇ ਮੌਜੂਦ ਨੇ। ਸਾਡੇ ਦੁੱਖ ਸੁੱਖ ਦੀ ਕੋਈ ਵੀ ਗੱਲ ਹੋਵੇ ਪਿਆਰਿਓ, ਤੇ ਕਿਤੇ ਪਰਮੇਸ਼ਰ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਕੇ ਇਹਦੇ ਚਰਨਾਂ ਦੇ ਵਿੱਚ ਬਹਿ ਕੇ ਤੇ ਸ਼ਬਦ ਕੱਢ ਕੇ ਪੜ੍ਹ ਕੇ ਵੇਖ ਲਓ, ਤੁਹਾਡੇ ਦੁੱਖਾਂ ਦਾ ਨਿਵਾਰਨ ਹੋ ਜਾਵੇਗਾ। ਸੋ ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ। ਪਿਆਰਿਓ, ਵਡਭਾਗੇ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।